ਗੁਰਦਾਸ ਮਾਨ ਦੀਆਂ ਮੁਸ਼ਕਲਾਂ ਵੱਧਦੀਆਂ ਜਾ ਰਹੀਆਂ, ਮਾਫੀਆਂ ਵੀ ਮੰਗਣ ਡਿਆ ਹੁਣ ਬੁੱਢੀ ਉਮਰੇ ਆ ਕੇ, ਹੈਂ। ਪਹਿਲੋਂ ਲੋਕ ਇਹਨਾਂ ਬਹੁਤ ਸੀ, ਪਰ ਹੁਣ ਲੋਕ ਘਟ ਗਏ, ਜਨਤਾ ਘਟ ਗਈ। ਪਹਿਲੋਂ ਇਹਦੀ ਬਹੁਤ ਲੋਕ ਸਪੋਰਟ ਕਰਦੇ ਹੁੰਦੇ ਸੀ। ਚਲੋ ਗਾਣੇ ਵੀ ਇਹਦੇ ਅਸੀਂ ਸੁਣਦੇ ਹਾਂ, ਵਧੀਆ ਗਾਣੇ ਵੀ ਆ, ਬਹੁਤ ਸੋਹਣੇ ਗਾਣੇ ਆ, ਪਰ ਮੌਕਾ ਮਾਕਾ ਨਹੀਂ ਇਹਨੇ ਕਿਸੇ ਨੂੰ ਦਵਾਇਆ ਅੱਜ ਤੱਕ ਆਪਣੇ ਨਾਲ। ਇੱਕ ਵੀ ਸਿੰਗਰ ਕਹਿ ਦੇਵੇ ਵੀ ਮੈਨੂੰ ਇਹਨੇ ਮੌਕਾ ਦਵਾਇਆ। ਜਿਵੇਂ ਪੁਰਾਣੇ ਸਿੰਗਰ ਹੁੰਦੇ ਸੀ, ਕੁਲਦੀਪ ਮਾਣਕ ਸਾਹਿਬ, ਹੰਸਰਾਜ ਸਾਹਿਬ, ਦੀਦਾਰ ਸੰਧੂ ਸਾਹਿਬ, ਚਮਕੀਲਾ ਜੀ ਤੇ ਹੋਰ ਸਰਦੂਲ ਸਿਕੰਦਰ, ਇਹ ਕੀ ਆ ਮੌਕੇ ਬੜੇ ਦਿੰਦੇ ਸੀ ਨਵੇਂ ਬੰਦਿਆਂ ਨੂੰ, ਜਿਹ 'ਚ ਲੱਗਦਾ ਸੀ ਦਮ ਆ ਉਹਨੂੰ ਮੌਕਾ, ਪਰ ਇਹਨਾਂ ਨੇ ਮੌਕਾ ਨਹੀਂ ਦਿੱਤਾ ਕਿਸੇ ਨੂੰ, ਨਾ ਦਲਜੀਤ ਨੇ। ਇੱਕ ਬੰਦਾ ਦੱਸ ਦੇ ਦਲਜੀਤ ਵੀ ਕਿਸੇ ਨੇ ਮੌਕਾ ਕਿਸੇ ਨੂੰ ਦਿੱਤਾ ਉਹਨੇ ਤੇ ਤੇ ਗੁਰਦਾਸ ਮਾਨ ਨੇ ਨਾ ਕਿਸੇ ਨਵੇਂ ਬੰਦੇ ਨੂੰ ਮੌਕਾ ਨਹੀਂ ਦਿੱਤਾ। ਯਾਰ ਜਿਹੜੇ ਬੰਦੇ ਤੁਹਾਡੇ ਨਾਲ ਆ, ਦੋ ਚਾਰ ਤੇ ਖੜੇ ਕਰ ਦਿਓ, ਦੋਵਾਂ ਚੌਹਾਂ ਦੇ ਗਾਣੇ ਤੇ ਕਢਾ ਦਿਓ, ਫਾਇਦਾ ਹੀ ਹੋਣਾ ਇੰਡਸਟਰੀ ਨੂੰ, ਚਾਰ ਬੰਦੇ ਜੁੜਨਗੇ ਮਨੋਰੰਜਨ ਜਗਤ ਨਾਲ, ਸਭ ਦਾ ਫਾਇਦਾ ਹੋਏਗਾ ਯਾਰ, ਮੌਕਾ ਦੇਣਾ ਚਾਹੀਦਾ ਹੈ ਨਾ। ਬਹੁਤ ਸਾਰੇ ਕਲਾਕਾਰ ਮੈਂ ਵੇਖਿਆ, ਬਹੁਤ ਸਾਰੇ ਕਲਾਕਾਰ ਆ ਜਿਹੜੇ ਬੜੇ ਵਧੀਆ ਵਧੀਆ ਕਲਾਕਾਰ ਆ, ਪਰ ਉਹਨਾਂ ਨੂੰ ਮੌਕਾ ਨਹੀਂ ਮਿਲਦਾ ਤੇ ਨਾ ਮੌਕਾ ਮਿਲਣ ਖਣੋਂ ਵਿਚਾਰੇ ਸਾਰੀ ਜ਼ਿੰਦਗੀ ਸਟਰਗਲ ਕਰਦੇ ਰਹਿੰਦੇ ਮੇਰੇ ਵਰਗੇ, ਮੈਂ ਵੀ ਉਹਨਾਂ ਚੋਂ ਇੱਕ ਆ। ਤੇ ਖੈਰ ਅਸੀਂ ਤੇ ਜਾਣ ਕੇ ਕਈ ਪੰਗੇ ਕੀਤੇ, ਕਈ ਕੁਛ ਸਾਡਾ ਹੈ ਨਾ। ਤੇ ਗੁਰਦਾਸ ਮਾਨ ਜੀ ਹੁਣ ਫੇਰ ਮਾਫੀਆਂ ਮੰਗਣ ਡਏ, ਯਾਰ ਕਾਹਤੋਂ ਮਾਫੀਆਂ ਮੰਗਣ ਡਿਆ, ਜਿਹੜੀ ਗੱਲ ਹੈਗੀ ਹੁਣ ਠੀਕ ਆ ਕਿ ਹੈ ਨਾ। ਲੋਕ ਵੀ ਹੁਣ ਕਾਫੀ ਖਿਲਾਫ ਹੋ ਗਏ ਆ। ਹੁਣ ਰੱਬ ਦਾ ਨਾਂ ਲੈ, ਵਾਹਿਗੁਰੂ ਵਾਹਿਗੁਰੂ ਕਰ ਛੱਡ, ਬਥੇਰਾ ਗਾ ਲਿਆ, ਸਾਰੀ ਜ਼ਿੰਦਗੀ ਗਾਇਆ ਹੀ ਆ ਯਾਰ, ਸਾਰੀ ਜ਼ਿੰਦਗੀ ਨਾਲ ਮਨ ਨਹੀਂ ਭਰਿਆ ਤੇ ਹੁਣ ਮਨ ਭਰ ਚੱਲਿਆ ਭਲਾ, ਹੈਂ। ਬਾਕੀ ਨਵੇਂ ਬੰਦਿਆਂ ਨੂੰ ਮੌਕਾ ਦੇਣਾ ਚਾਹੀਦਾ ਸੀ, ਕੋਈ ਬੰਦਾ ਨਾਲ ਜਿਹਨੂੰ ਮੌਕਾ ਦਿੱਤਾ ਨਾਲ ਖੜਾ ਹੁੰਦਾ ਯਾਰ। ਅੱਜ ਮੇਰੇ ਖਿਆਲ 'ਚ ਕੋਈ ਇੱਕ ਬੰਦਾ ਵੀ ਹੈ ਨਹੀਂ ਨਾਲ ਖੜਾ, ਹੈ ਨਾ। ਸੋ ਸਾਰਿਆਂ ਵੀਰਾਂ ਨੂੰ ਬੇਨਤੀ ਆ ਵੀ ਨਵੇਂ ਬੰਦਿਆਂ ਨੂੰ ਮੌਕਾ ਜ਼ਰੂਰ ਦਿਆ ਕਰੋ। ਬਹੁਤ ਬਹੁਤ ਧੰਨਵਾਦ, ਬਹੁਤ ਬਹੁਤ ਧੰਨਵਾਦ।